ਸਾਨੂੰ ਉੱਥੇ ਪਤਾ ਲੱਗਾ, ਜਿਹੜੀ ਹੁਣ ਸਾਡੇ ਕੋਲ ਜਾਣਕਾਰੀ ਆ, ਕਿ ਉਹਨਾਂ ਦੀ ਸਿਕਿਉਰਿਟੀ ਦੀ ਉੱਥੇ ਡਿਊਟੀ ਆ ਤੇ ਸਿਕਿਉਰਿਟੀ ਨੂੰ ਲੈ ਕੇ ਉਹਨਾਂ ਨੇ ਕਿਹਾ ਵੀ ਆਪਣਾ ਤੁਸੀਂ ਫੋਨ ਵੀ ਚੈੱਕ ਕਰਾਓ, ਉਹਦੀ ਜਿਹੜਾ ਸਕੈਨਰ ਦੇ ਵਿੱਚ ਦੀ ਲੰਘਾਉਂਦੇ ਆ, ਪਰਸ ਵੀ, ਉਹ ਤੋਂ ਤੂੰ ਤੂੰ ਮੈਂ ਮੈਂ ਜਿਹੜੀ ਉਹ ਹੋਈ ਆ, ਉਹਦੇ ਵਿੱਚੋਂ ਹੀ ਸਾਰਾ ਕੁਝ ਹੀ ਹੋਇਆ। ਦੇਖੋ, ਜਦੋਂ ਤੂੰ ਤੂੰ ਮੈਂ ਮੈਂ ਹੋ ਗਈ ਤੇ kangana ranaut ਜੀ ਬਹੁਤ ਮਾੜਾ ਚੰਗਾ ਜਿਹੜਾ ਉਹ ਕਿਸਾਨਾਂ ਬਾਰੇ, ਸਾਡੀਆਂ ਧੀਆਂ ਭੈਣਾਂ ਬਾਰੇ ਬੋਲਦੀ ਰਹੀ ਆ ਕਿ ਟਕੇ ਟਕੇ ਤੇ ਟਕੇ ਟਕੇ ਦੀਆਂ ਬੀਬੀਆਂ ਸੌ ਸੌ ਰੁਪਈਏ ਦਿਹਾੜੀ ਆਉਂਦੇ ਆ, ਤੇ ਫਿਰ ਉਹਦੇ ਭਾਵਨਾਵਾਂ ਦੇ ਵਿੱਚੋਂ ਜਿਹੜਾ ਵਾ ਇਹ ਸਾਰਾ ਕੁਝ ਹੋਇਆ ਵਾ। ਇਹ ਸੁਭਾਵਿਕ ਆ, ਜਦੋਂ ਤੁਸੀਂ ਕਿਸੇ ਦੀ ਮਾਂ ਭੈਣ ਨੂੰ ਮਾੜਾ ਬੋਲੋਗੇ, ਜਦੋਂ ਤੁਸੀਂ ਉਹਨਾਂ ਦੇ ਭਰਾਵਾਂ ਪ੍ਰਤੀ ਮਾੜਾ ਬੋਲੋਗੇ, ਤੇ ਇਹ ਫਿਰ ਸੁਭਾਵਿਕ ਹੀ ਆ ਵੀ ਕਿਤੇ ਨਾ ਕਿਤੇ ਹੋ ਜਾਂਦਾ ਇੱਦਾਂ। ਕੋਈ ਬਾਹਲੀ ਲੰਬੀ ਚੌੜੀ ਇੱਥੇ ਸਾਡੀ ਉਹਨਾਂ ਨਾਲ ਵਿਚਾਰ ਨਹੀਂ ਹੁੰਦੀ, ਪਰ ਸੋਸ਼ਲ ਮੀਡੀਆ ਜ਼ਮਾਨਾ ਵਾ, ਮੀਡੀਆ ਜ਼ਮਾਨਾ ਵਾ, ਉੱਥੇ ਸਾਰਾ ਕੁਝ ਪਤਾ ਲੱਗਦਾ ਵੀ ਕੌਣ ਚੰਗਾ ਤੇ ਕੌਣ ਮਾੜਾ ਵਾ, ਕੌਣ ਕੀ ਬੋਲ ਰਿਹਾ, ਕੌਣ ਕੀ ਨਹੀਂ ਬੋਲ ਰਿਹਾ। ਜਦੋਂ ਉਹਨਾਂ ਕੋਲ ਹੋਰ ਕੁਝ ਨਹੀਂ ਹੁੰਦਾ ਤੇ ਉਹਨਾਂ ਨੇ ਅੱਗ ਲਾਓ ਜਿਹੜਾ ਬਿਆਨ ਉਹ ਦੇਣਾ ਹੀ ਹੁੰਦਾ। ਇਹ ਤੋਂ ਪਹਿਲਾਂ ਵੀ ਬਹੁਤ ਕੁਝ ਉਹ ਬੋਲਦੇ ਰਹੇ ਆ, ਤੇ ਇਹ ਤੇ ਕੋਈ ਵੱਡੀ ਗੱਲ ਨਹੀਂ ਜੇ ਉਹਨਾਂ ਨੇ ਅੱਜ ਕਹਿਤਾ ਵੀ ਪੰਜਾਬ ਦੇ ਵਿੱਚ ਅੱਤਵਾਦ ਪੈਦਾ ਹੋ ਰਿਹਾ ਵਾ, ਦੂਜਾ ਤੀਜਾ, ਉਹ ਤਾਂ ਪਹਿਲਾਂ ਵੀ ਬਿਆਨ ਦਿੰਦੇ ਆਏ ਆ। ਚਲੋ ਠੀਕ ਆ, ਜਿਹੜੀ ਉਹ ਇਨਕੁਆਰੀ ਦੇ ਵਿੱਚ ਜੋ ਆਊਗਾ ਤੇ ਕੋਈ ਗੱਲ ਨਹੀਂ, ਉਹ ਉਹ ਅਸੀਂ ਸਾਰਾ ਜਿਹੜਾ ਉਹ ਕੱਲ੍ਹ ਨੂੰ ਤੁਹਾਨੂੰ ਦੱਸ ਦਾਂਗੇ। ਜਥੇਬੰਦੀ ਨਾਲ ਖੜੀ ਆ, ਡਟ ਕੇ ਖੜੀ ਹੋਈ ਆ, ਜਥੇਬੰਦੀ ਵੀ ਖੜੀ ਹੋਈ ਆ, ਹੋਰ ਵੀ ਸੰਸਥਾ ਜਿਹੜੀਆਂ ਉਹ ਖੜੀਆਂ ਹੋਈਆਂ ਜੋ ਅਸੀਂ ਵੇਖ ਰਹੇ ਹਾਂ।
ਇੱਕ ਤੁਸੀਂ ਬੱਚਿਆਂ ਦਾ ਜ਼ਿਕਰ ਕਰ ਰਹੇ ਸੀ, ਬੱਚਿਆਂ
ਹਾਂ, ਅਸੀਂ ਬੱਚਿਆਂ ਦਾ ਤਾਂ ਜ਼ਿਕਰ ਕਰ ਰਹੇ ਹਾਂ ਬਾਰ-ਬਾਰ ਵੀ ਅਜੇ ਤੱਕ ਮੀਡੀਆ ਨੇ ਬੱਚੇ ਜਿਹੜੇ ਉਹ ਨਹੀਂ ਦਿਖਾਏ। ਛੋਟੇ ਬੱਚੇ ਆ, ਨੌ ਸਾਲ ਦੀ ਗੁੜੀਆ ਵਾ, ਨੌ ਦਸ ਦੀ, ਪੰਜ ਛੇ ਸਾਲ ਦਾ ਕਾਕਾ ਵਾ, ਤੇ ਉੱਥੇ ਭਾਜੀ ਤੇ ਭੈਣ ਦੋਵੇਂ ਜਿਹੜੇ ਆ ਉਹ ਰਹਿੰਦੇ ਆ, ਹੋਰ ਕੋਈ ਉੱਥੇ ਨਹੀਂ ਹੈਗਾ। ਤੇ ਅਸੀਂ ਚਾਹੁੰਦੇ ਆ ਵੀ ਮੀਡੀਆ ਸਾਨੂੰ ਇੱਕ ਨਾ ਬੱਚੇ ਜ਼ਰੂਰ ਦਿਖਾਵੇ ਵੀ ਉਹ ਕਿਹਦੇ ਸਪੁਰਦ ਆ।